ਜਦੋਂ ਦੀ ਭਗਵੰਤ ਮਾਨ ਦੀ, ਇਹਨਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਤਾਂ ਪੰਜਾਬ ਦੇ ਵਿੱਚ ਜਿੰਨੀਆਂ ਵੀ ਸਬਜ਼ੀ ਮੰਡੀਆਂ, ਉੱਥੇ ਜੋ ਮਾਰਕੀਟ ਕਮੇਟੀਆਂ ਬੋਲੀ ਕਰਾਉਂਦੀਆਂ ਸੀ, ਉਸ ਤੋਂ ਬਾਅਦ ਬੋਲੀ ਨਹੀਂ ਹੁੰਦੀ। ਕੀ ਗੱਲ ਹੈ? ਜਿਹੜਾ ਕਮੇਟੀ ਦਾ ਰੂਲ ਹੈ, ਉਹ ਸੁਬਾਹ ਆਉਣ, ਇੱਥੇ ਮੁਲਾਜ਼ਮ ਆਉਂਦੇ ਆ, ਕਿਉਂਕਿ ਉਹ ਆੜ੍ਹਤੀਆਂ ਤੋਂ ਆਪਦਾ ਖਰਚਾ ਪਾਣੀ ਲੈਂਦੇ ਆ ਫੜਾਂ ਦਾ ਸਾਰਾ, ਜੋ ਸਰਕਾਰੀ ਆ, ਜੋ ਵੀ ਹੁੰਦਾ ਉਹ ਦਿੰਦਾ ਹੈ। ਪਰ ਉਹਨਾਂ ਦਾ ਕੋਈ ਮੁਲਾਜ਼ਮ ਆ ਕੇ ਇੱਥੇ ਸਰਕਾਰੀ ਬੋਲੀ ਨਹੀਂ ਕਰਵਾਉਂਦਾ। ਆੜ੍ਹਤ ਹੈ, ਆੜ੍ਹਤੀਏ ਆ ਜਿਹੜੇ, ਉਹ ਅੱਜ ਫੜੀਆਂ ਦੇ ਰੂਪ ਦੇ ਵਿੱਚ ਸਮਾਨ ਵੇਚ ਰਹੇ ਆ ਕਿਸਾਨਾਂ ਦਾ। ਇਹਨਾਂ ਦੇ ਸਰਕਾਰ ਦੇ ਕਹਿਣ ਤੇ ਫਸਲ ਪਰਿਵਰਤਨ ਕੀਤਾ ਸੀ, ਝੋਨੇ ਨੂੰ ਛੱਡ ਕੇ ਗੋਭੀ ਮੂਲੀਆਂ ਲਾਈਆਂ ਸੀ, ਪਰ ਮੇਰੀ ਅੱਜ ਲੁੱਟ ਹੋ ਰਹੀ ਹੈ। 10% ਸਾਡੀ ਆੜ੍ਹਤ ਕੱਟੀ ਜਾ ਰਹੀ ਹੈ ਕਿਸਾਨਾਂ ਦੀ, ਤੇ ਸਰਕਾਰ ਦੇ ਜੋ ਨੁਮਾਇੰਦੇ ਆ, ਐਮਐਲਏ ਆ ਜਾਂ ਇਹਨਾਂ ਦੇ ਕੋਈ ਚੇਤੇ ਆ, ਉਹ ਉਹਨਾਂ ਰਾਹੀਂ ਸਾਡੇ ਕਿਸਾਨਾਂ ਦੀ ਲੁੱਟ ਕਰ ਰਹੇ ਆ। ਮੈਂ ਕੱਲ੍ਹ ਲੁਧਿਆਣੇ ਵੀ ਗਿਆ ਸੀ, ਉੱਥੇ ਵੀ ਇਹੀ ਹਾਲ ਹੈ, ਕੋਟਕਪੂਰੇ ਵੀ ਇਹੀ ਹਾਲ ਹੈ, ਕਿਤੇ ਵੀ ਸਰਕਾਰੀ ਬੋਲੀ ਨਹੀਂ ਹੋ ਰਹੀ। ਖਰਚਾ ਪਾਣੀ ਲੈ ਰਹੇ ਆ, ਸਾਰਾ ਸਰਕਾਰੀ ਆ, ਪਰ ਸ਼ੈੱਡ ਕਿਉਂ ਨਹੀਂ ਪਾ ਕੇ ਦਿੰਦੇ?
ਰਾਤ ਨੂੰ ਕੰਡਾ ਲੈ ਕੇ ਚੱਕ ਕੇ ਇੱਥੋਂ ਚੌਕੀਦਾਰ ਚਿੱਟਾ ਖਾਣ ਵਾਲੇ ਇੱਥੇ ਬੈਠੇ ਰਹਿੰਦੇ ਆ। ਕੋਈ ਚੌਕੀਦਾਰ ਦਾ ਪ੍ਰਬੰਧ ਹੈ ਨਹੀਂ, ਨਾ ਦਿਨ ਦਾ ਨਾ ਰਾਤ ਦਾ।
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਮੈਂ ਅਵਤਾਰ ਸਿੰਘ ਜੀ ਤਾਰਾ। ਅਸੀਂ ਜੈਤੋ ਦੀ ਸਬਜ਼ੀ ਮੰਡੀ ਵਿੱਚ ਖੜੇ ਹਾਂ ਇਸ ਵਕਤ। ਕਿਸਾਨਾਂ ਨੂੰ ਜਿਹੜੀਆਂ ਸਬਜ਼ੀ ਮੰਡੀ ਵਿੱਚ ਆ ਰਹੀਆਂ ਮੁਸ਼ਕਲਾਂ, ਇੱਥੇ ਵਪਾਰੀਆਂ ਨੂੰ, ਆੜ੍ਹਤੀਆਂ ਨੂੰ ਮੁਸ਼ਕਲਾਂ ਆ ਰਹੀਆਂ, ਉਹ ਸਾਰੀਆਂ ਅੱਜ ਆਪਾਂ ਜਾਣਕਾਰੀ ਇਕੱਠੀ ਕਰਾਂਗੇ, ਪੁੱਛਾਂਗੇ। ਸਾਡੇ ਨਾਲ ਇੱਥੋਂ ਦੇ ਆੜ੍ਹਤੀਏ ਨੇ ਸਬਜ਼ੀ ਮੰਡੀ ਦੇ, ਕਿਸਾਨ ਨੇ ਜੋ ਸਬਜ਼ੀ ਲੈ ਕੇ ਆਉਂਦੇ ਨੇ, ਸਾਡੇ ਨਾਲ ਨੇ, ਸਾਰੀ ਪੂਰੀ ਜਾਣਕਾਰੀ ਲਵਾਂਗੇ। ਗੁਰਜੀਤ ਸਿੰਘ ਜਿੱਤਗਿੱਲ ਸਾਡੇ ਨਾਲ ਨੇ। ਗੁਰਜੀਤ ਸਿੰਘ ਜੀ, ਤੁਸੀਂ ਵੀ ਇੱਥੇ ਸਬਜ਼ੀ ਮੰਡੀ ਦੇ ਵਿੱਚ ਰੋਜ਼ ਆਉਂਦੇ ਹੋ ਤੇ ਤੁਹਾਨੂੰ ਕੀ ਦਿੱਕਤਾਂ ਆ ਰਹੀਆਂ ਇੱਥੇ?
ਸਭ ਤੋਂ ਪਹਿਲਾਂ ਤਾਂ ਲੋਕ ਸੰਘਰਸ਼ ਹਜੂਮ ਕਿਸਾਨ ਯੂਨੀਅਨ ਵੱਲੋਂ ਮੈਂ ਗੁਰਜੀਤ ਸਿੰਘ ਜਿੱਤਗਿੱਲ ਤੁਹਾਡਾ ਧੰਨਵਾਦੀ ਹਾਂ, ਸੱਚ ਦੀ ਪੜਤਾਲ, ਅਵਤਾਰ ਸਿੰਘ ਤਾਰਾ ਜੀ ਦਾ, ਜਿਨ੍ਹਾਂ ਨੇ ਸਾਡੀ ਕਾਲ ਤੇ ਇੱਥੇ ਹਾਜ਼ਰੀ ਹੋਈ ਤੇ ਕਿਸਾਨਾਂ ਦੀਆਂ ਤੇ ਆੜ੍ਹਤੀਆਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਅਸੀਂ ਤੁਹਾਨੂੰ ਦੱਸਣ ਲਈ, ਸਰਕਾਰ ਲਈ ਪਹੁੰਚਾਉਣ ਲਈ ਅੱਜ ਸੱਦਿਆ ਤੇ ਧੰਨਵਾਦੀ ਹਾਂ। ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਵੀ ਜਦੋਂ ਦੀ ਭਗਵੰਤ ਮਾਨ ਦੀ, ਇਹਨਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਤਾਂ ਪੰਜਾਬ ਦੇ ਵਿੱਚ ਜਿੰਨੀਆਂ ਵੀ ਸਬਜ਼ੀ ਮੰਡੀਆਂ, ਉੱਥੇ ਜੋ ਮਾਰਕੀਟ ਕਮੇਟੀਆਂ ਬੋਲੀ ਕਰਾਉਂਦੀਆਂ ਸੀ, ਉਸ ਤੋਂ ਬਾਅਦ ਬੋਲੀ ਨਹੀਂ ਹੁੰਦੀ। ਬੋਲੀ ਨਹੀਂ ਹੁੰਦੀ ਤਾਂ ਸਿੱਧਾ ਸੌਦਾ ਵਿਕਦਾ ਹੈ, ਜਿਵੇਂ ਫੜੀਆਂ ਤੇ ਵਿਕਦਾ ਹੈ। ਇਸ ਚੀਜ਼ ਦੇ ਨਾਲ ਜਿਹੜੇ ਆੜ੍ਹਤੀ ਆ, ਉਹਨਾਂ ਨੂੰ ਵੀ ਪ੍ਰੋਬਲਮ ਹੈ ਤੇ ਸਾਡੇ ਕਿਸਾਨਾਂ ਦੀ ਵੀ ਲੁੱਟ ਹੋ ਰਹੀ ਹੈ। ਕੀ ਗੱਲ ਹੈ? ਜਿਹੜਾ ਕਮੇਟੀ ਦਾ ਰੂਲ ਹੈ, ਉਹ ਸੁਬਾਹ ਆਉਣ, ਇੱਥੇ ਮੁਲਾਜ਼ਮ ਆਉਂਦੇ ਆ, ਕਿਉਂਕਿ ਉਹ ਆੜ੍ਹਤੀਆਂ ਤੋਂ ਆਪਦਾ ਖਰਚਾ ਪਾਣੀ ਲੈਂਦੇ ਆ ਫੜਾਂ ਦਾ ਸਾਰਾ, ਜੋ ਸਰਕਾਰੀ ਆ, ਜੋ ਵੀ ਹੁੰਦਾ ਉਹ ਦਿੰਦਾ ਹੈ। ਪਰ ਉਹਨਾਂ ਦਾ ਕੋਈ ਮੁਲਾਜ਼ਮ ਆ ਕੇ ਇੱਥੇ ਸਰਕਾਰੀ ਬੋਲੀ ਨਹੀਂ ਕਰਵਾਉਂਦਾ। ਤਾਂ ਜਿਹੜੀਆਂ ਆੜ੍ਹਤ ਹੈ, ਆੜ੍ਹਤੀਏ ਆ ਜਿਹੜੇ, ਉਹ ਅੱਜ ਫੜੀਆਂ ਦੇ ਰੂਪ ਦੇ ਵਿੱਚ ਸਮਾਨ ਵੇਚ ਰਹੇ ਆ ਕਿਸਾਨਾਂ ਦਾ। ਤੇ ਜੋ ਵਪਾਰੀ ਵਰਗ ਹੈ, ਜਦੋਂ ਕਿਸੇ ਨੇ 2 ਕਿਲੋ ਲੈ ਲਿਆ, ਕਿਤੇ 4 ਕਿਲੋ ਲੈ ਲਿਆ, ਉਹ ਉਹਨਾਂ ਨੂੰ ਆੜਤ ਨਹੀਂ ਦਿੰਦਾ ਕਿਉਂਕਿ ਮਾਲ ਥੋੜਾ ਵਿਕਦਾ। ਥੋੜਾ ਹੁੰਦਾ ਤਾਂ ਉਹ ਆੜਤ ਨਹੀਂ ਲੈ ਸਕਦੇ ਆੜਤੀਏ। ਤਾਂ ਕੀ ਹੁੰਦਾ ਤੇ ਸਾਡੇ ਕਿਸਾਨਾਂ ਦੀ ਉਸ ਕਰਕੇ ਲੁੱਟ ਹੋ ਰਹੀ ਹੈ। ਕੀ ਗੱਲ ਆ, ਜਿਹੜਾ ਅਸੀਂ ਸਮਾਨ ਵੇਚਦੇ ਆ, ਕਿਸਾਨ ਵੇਚਦੇ ਆ, ਮੈਂ 2-4 ਦਿਨ ਹੋ ਗਏ ਆਉਂਦੇ ਨੂੰ ਲੈ ਕੇ ਆਪਦੀ ਸਬਜ਼ੀ। ਮੈਂ ਵੀ ਕਿਸਾਨਾਂ ਨੇ ਇਹਨਾਂ ਦੇ ਸਰਕਾਰ ਦੇ ਕਹਿਣ ਤੇ ਫਸਲ ਪਰਿਵਰਤਨ ਕੀਤਾ ਸੀ, ਝੋਨੇ ਨੂੰ ਛੱਡ ਕੇ ਗੋਭੀ ਮੂਲੀਆਂ ਲਾਈਆਂ ਸੀ, ਪਰ ਮੇਰੀ ਅੱਜ ਲੁੱਟ ਹੋ ਰਹੀ ਹੈ। 3 ਰੁਪਏ ਮੇਰੀ ਗੋਭੀ ਵਿਕ ਰਹੀ ਹੈ, 3 ਰੁਪਏ ਮੇਰੀ ਮੂਲੀ, ਤੇ ਉਸ ਦੇ ਵਿੱਚੋਂ ਵੀ ਜਦੋਂ ਉਹ ਵਿਕ ਜਾਂਦਾ ਤਾਂ ਆੜ੍ਹਤੀਆ ਮੈਥੋਂ ਆੜ੍ਹਤ ਕਰਦਾ, ਜੋ ਕਿ ਰੂਲ ਬਣਦਾ ਵਪਾਰੀ ਨੂੰ ਆੜ੍ਹਤ ਦੇਣੀ।
ਜੀ।
10% ਸਾਡੀ ਆੜ੍ਹਤ ਕੱਟੀ ਜਾ ਰਹੀ ਹੈ ਕਿਸਾਨਾਂ ਦੀ। ਇਹ ਸਿਰਫ ਕੀ ਹੈ, ਇਹ ਸਰਕਾਰੀ ਹੈ, ਜਿਹੜੇ ਮੁਲਾਜ਼ਮ ਹੈ ਮਾਰਕੀਟ ਕਮੇਟੀ ਦੇ ਤੇ ਸਰਕਾਰ ਦੇ ਜੋ ਨੁਮਾਇੰਦੇ ਆ, MLA ਆ ਜਾਂ ਇਹਨਾਂ ਦੇ ਕੋਈ ਚੇਤੇ ਆ, ਉਹ ਉਹਨਾਂ ਰਾਹੀਂ ਸਾਡੇ ਕਿਸਾਨਾਂ ਦੀ ਲੁੱਟ ਕਰ ਰਹੇ ਆ। ਮੈਂ ਅੱਜ ਇੱਥੋਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਆਹ ਸਾਡਾ 27, 26, 27, 28 ਦਾ ਧਰਨਾ ਚੰਡੀਗੜ੍ਹ, ਜੇਕਰ ਸਰਕਾਰੀ ਸਾਰੀਆਂ, ਮੈਂ ਕੱਲ੍ਹ ਲੁਧਿਆਣੇ ਵੀ ਗਿਆ ਸੀ, ਉੱਥੇ ਵੀ ਇਹੀ ਹਾਲ ਹੈ, ਕੋਟਕਪੂਰੇ ਵੀ ਇਹੀ ਹਾਲ ਹੈ, ਕਿਤੇ ਵੀ ਸਰਕਾਰੀ ਬੋਲੀ ਨਹੀਂ ਹੋ ਰਹੀ, ਕਿਸਾਨਾਂ ਦੀ ਲੁੱਟ ਹੋ ਰਹੀ ਹੈ। ਜੇਕਰ ਸਰਕਾਰ ਨੇ ਆਉਂਦੇ 1 ਤਰੀਕ ਤੱਕ ਸਰਕਾਰੀਆਂ ਬੋਲੀ ਮਾਰਕੀਟ ਕਮੇਟੀਆਂ ਇੱਥੇ ਆ ਕੇ ਨਾ ਕਰਵਾਈਆਂ ਤਾਂ ਜਾਂ ਕਿਸਾਨ ਆ ਜਿਹੜੇ ਹੈਗੇ ਆ ਆੜ੍ਹਤੀਏ ਆ, ਇਹਨਾਂ ਦੀਆਂ ਫੜੀਆਂ ਦੇ ਜਿਹੜੀਆਂ ਹੈਗੀਆਂ, ਕਿਸਾਨ ਆਪਦਾ ਆਪ ਲਿਆ ਕੇ ਕੰਡੇ ਲਿਆ ਕੇ ਇੱਥੇ ਮਾਲ ਵੇਚਣਗੇ ਆੜ੍ਹਤੀਆਂ ਤੋਂ ਪਾਸੇ ਹੋ ਕੇ, ਤਾਂ ਇਹਦੀ ਜ਼ਿੰਮੇਵਾਰ ਸਰਕਾਰ ਹੋਊਗੀ। ਸਾਡੇ ਕੋਈ ਅਸੀਂ ਮਾਰਕੀਟ ਕਮੇਟੀ ਫੀਸ ਨਹੀਂ ਦੇਣੀ, ਕੁਝ ਵੀ ਨਹੀਂ ਦੇਣਾ। ਤਾਂ ਸਾਨੂੰ ਇਹ ਕਿਸਾਨ ਯੂਨੀਅਨਾਂ ਨੂੰ ਇਹ ਮਜਬੂਰ ਕਰ ਰਹੇ ਆ ਵੀ ਆੜ੍ਹਤੀਆਂ ਤੋਂ ਪਾਸੇ ਹੋ ਕੇ ਅਸੀਂ ਆਪਦੀਆਂ ਫੜੀਆਂ ਲਾ ਕੇ ਸਰਕਾਰ ਨੂੰ ਕੁਝ ਵੀ ਨਾ ਦੇ। ਇਸ ਕਰਕੇ ਬੇਨਤੀ ਹੈ ਵੀ ਇਹ ਸਰਕਾਰੀ ਬੋਲੀ ਹੋਵੇ, ਜਿਹੜੀ ਆੜ੍ਹਤ ਜਿਵੇਂ ਪਹਿਲਾਂ ਰੂਲ ਚੱਲਦਾ ਸੀ, ਆੜ੍ਹਤ ਵਪਾਰੀ ਤੋਂ ਲਈ ਜਾਵੇ, ਕਿਸਾਨ ਤੋਂ ਨਾ ਲਈ ਜਾਵੇ, ਇਹ ਲੁੱਟ ਨਾ ਹੋਵੇ।
ਨਹੀਂ, ਇਹਨਾਂ ਨੂੰ ਸ਼ੈੱਡ ਤਾਂ ਪੱਕੇ ਕਰਕੇ ਦਿੱਤੇ ਨਹੀਂ ਜਾ ਰਹੇ। ਇਹਨਾਂ ਤੋਂ ਜਿਹੜੀ ਆ ਆੜ੍ਹਤ ਆ ਜਾਣੀ ਕਿ ਲੈ ਰਹੀ ਹੈ, ਮਾਰਕੀਟ ਕਮੇਟੀ ਜਿਹੜੀ ਲੈ ਰਹੀ ਹੈ, ਕਾਰਨ ਕੀ ਹੈ?
ਇਹ ਆੜ੍ਹਤੀਆਂ ਨੇ ਜਿਹੜੇ ਹੈਗੇ ਆ, ਆੜ੍ਹਤੀਆਂ ਨੇ ਵੀ ਪਹਿਲਾਂ ਰੌਲਾ ਪਾਇਆ ਸੀ ਤੇ ਅਸੀਂ ਹੁਣ ਕਿਸਾਨ ਵੀ ਰੌਲਾ ਪਾ ਰਹੇ ਆ। ਜਦੋਂ ਸਰਕਾਰ ਸਾਥੋਂ ਆੜ੍ਹਤੀਆਂ ਤੋਂ ਆਪਦਾ ਆਪਦਾ ਖਰਚਾ ਪਾਣੀ ਲੈ ਰਹੇ ਆ, ਖਰਚਾ ਪਾਣੀ ਲੈ ਰਹੇ ਆ, ਸਾਰਾ ਸਰਕਾਰੀ ਆ, ਪਰ ਉਹ ਸ਼ੈੱਡ ਕਿਉਂ ਨਹੀਂ ਪਾ ਕੇ ਦਿੰਦੇ?
ਆ ਜਾਓ, ਆ ਜਾਓ ਚੇਅਰਮੈਨ ਸਾਹਿਬ, ਆ ਜਾਓ। ਜੀ। ਜੀ।
ਕਿਉਂ ਨਹੀਂ ਪਾ ਕੇ ਦਿੰਦੇ? ਇਹ ਸਰਕਾਰ ਦੀ ਅਣਗਹਿਲੀ ਆ। ਇੱਥੇ ਸ਼ੈੱਡ ਵੀ ਹੈ ਨਹੀਂ ਜੈਤੋ 'ਚ, ਇਹ ਸ਼ੈੱਡ ਪਾਇਆ ਜਾਵੇ ਤਾਂ ਜੋ ਕਿਸਾਨਾਂ ਦੀ ਫਸਲ ਮੀਂਹ ਕਣੀ ਦੇ ਵਿੱਚ ਖਰਾਬ ਨਾ ਹੋਵੇ।
ਰਾਤ ਨੂੰ ਕੰਡਾ ਲੈ ਕੇ ਚੱਕ ਕੇ ਇੱਥੋਂ ਚੌਕੀਦਾਰ ਚਿੱਟਾ ਖਾਣ ਵਾਲੇ ਇੱਥੇ ਬੈਠੇ ਰਹਿੰਦੇ ਆ, ਕੋਈ ਚੌਕੀਦਾਰ ਦਾ ਪ੍ਰਬੰਧ ਹੈ ਨਹੀਂ, ਨਾ ਦਿਨ ਦਾ ਨਾ ਰਾਤ ਦਾ ਕੋਈ। ਆ ਰੂੜੀਆਂ ਲੱਗੀਆਂ ਪਈਆਂ ਆਈਆਂ, ਕੋਈ ਸਫਾਈ ਦਾ ਹੈ ਨਹੀਂ ਇੱਥੇ।
ਜੀ।
ਹਾਂ, ਕੋਈ
ਜਿਹੜੀ ਮਾਰਕੀਟ ਕਮੇਟੀ ਹੈ, ਪਰਚੀ ਪੂਰੀ ਕੱਟ ਰਹੀ ਹੈ। ਆਹ ਦਿਖਾ ਦਈਏ, ਰੂੜੀਆਂ ਲੱਗੀਆਂ। ਇਹ ਮਾਰਕੀਟ ਕਮੇਟੀ ਦਾ ਵਿਚਾਲੇ ਇੱਕ ਫਰਜ਼ ਬਣਦਾ ਹੈ ਜਿਹੜਾ ਸਫਾਈ ਕਰਕੇ ਦੇਣਾ, ਜਦੋਂ ਇੱਥੋਂ ਉਹ ਪੂਰੀ ਫੀਸ ਲੈਂਦੀ ਆ। ਇਹਨਾਂ ਤੋਂ ਮਾਰਕੀਟ ਕਮੇਟੀ ਜਿਹੜੀ ਫੀਸ ਲੈ ਰਹੀ ਆ ਆੜ੍ਹਤੀਆਂ ਤੋਂ, ਤੇ ਆਹ ਵੇਖੋ ਗੰਦ ਪੂਰਾ ਖਿਲਰਿਆ ਪਿਆ, ਥਾਂ ਥਾਂ ਤੇ ਰੂੜੀਆਂ ਲੱਗੀਆਂ। ਇਹਦੀ ਸਫਾਈ ਕਰਕੇ ਕਿਉਂ ਨਹੀਂ ਦੇਣੀ ਹੈ ਮਾਰਕੀਟ ਕਮੇਟੀ ਨੇ? ਜਦੋਂ ਇਹਨਾਂ ਲੋਕਾਂ ਤੋਂ ਫੜਾਂ ਦੇ ਪੈਸੇ ਲਏ ਜਾਂਦੇ ਆ ਤੇ ਇਹਨੂੰ ਸਫਾਈ ਕਰਕੇ ਦੇਣ ਦਾ ਵੀ ਮਾਰਕੀਟ ਕਮੇਟੀ ਦਾ ਇੱਕ ਹੱਕ ਬਣਦਾ ਹੈ। ਇੱਥੇ ਹੋਰ ਵੀ ਸਾਡੇ ਨਾਲ ਨੇ। ਤੁਸੀਂ ਕਿੰਨੇ ਚਿਰ ਤੋਂ ਆ ਰਹੇ ਹੋ ਇੱਥੇ?
ਕਿੰਨੇ ਚਿਰ ਤੋਂ ਆਉਂਦੇ ਸਬਜ਼ੀ ਮੰਡੀ 'ਚ?
ਮੈਨੂੰ ਤਾਂ ਹੋ ਗਏ ਹੋਣਗੇ 20 ਸਾਲ ਹੁੰਦੇ।
ਕਿਵੇਂ ਲੱਗਦਾ ਤੁਹਾਨੂੰ, ਸਫਾਈ ਕਿੰਨੀ ਕੁ ਇੱਥੇ?
ਸਫਾਈ ਤਾਂ ਆਹੀ ਚੱਲਦਾ, ਦੇਖ ਲਓ।
ਬਾਥਰੂਮ ਹੈ ਇੱਥੇ ਕੋਈ?
ਨਾ।
ਬਾਥਰੂਮ ਵੀ ਹੈ ਨਹੀਂਗੇ?
ਨਹੀਂ।
ਕੋਈ ਚੌਕੀਦਾਰ ਵਗੈਰਾ?
ਨਾ, ਇੱਥੇ ਚੌਂਕੀਦਾਰ
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂਜੀ।
ਹਾਂਜੀ ਵੀਰ ਜੀ।
ਤੁਸੀਂ ਆੜ੍ਹਤੀ ਐਸੋਸੀਏਸ਼ਨ ਦੇ ਜਿਹੜੀ ਸਬਜ਼ੀ ਮੰਡੀ ਦੇ ਪ੍ਰਧਾਨ ਹੋ?
ਹਾਂਜੀ ਹਾਂਜੀ।
ਜਿਹੜਾ ਮੈਂ ਸੁਣਿਆ ਵੀ ਇੱਥੇ ਕੋਈ ਸਫਾਈ ਨਹੀਂ, ਕੋਈ ਚੌਕੀਦਾਰ ਨਹੀਂ, ਕੋਈ ਸ਼ੈੱਡ ਨਹੀਂ ਬਣਾ ਕੇ ਦਿੱਤਾ, ਕਿੰਨੇ ਚਿਰ ਤੋਂ ਜਾਣੀ ਕਿ ਤੁਸੀਂ ਇਹ ਤਕਲੀਫਾਂ ਦਾ ਸਾਹਮਣਾ ਕਰਦੇ ਹੋ?
ਇਹ ਤਾਂ ਵੀਰ ਜੀ ਜਦੋਂ ਦੀ ਮੰਡੀ ਇੱਥੇ ਆਈ ਹੈ, ਤੁਸੀਂ ਦੇਖੀ ਜਾਂਦੇ ਹੋ, ਸਫਾਈ ਦਾ ਹਾਲ ਤੁਹਾਨੂੰ ਪਤਾ ਹੀ, ਉਹ ਪਏ ਆ ਢੇਰ ਹਜੇ ਲੱਗੇ ਇੱਥੇ।
ਜੀ।
ਸ਼ੈੱਡ ਤੁਹਾਨੂੰ ਦਿਖਦਾ ਵੀ ਕਿੱਥੇ ਹੈ।
ਜੀ, ਤੁਸੀਂ ਫਰਿਆਦ ਕਰੀ ਕਿਸੇ ਕੋਲ ਗਏ ਚਾਰ?
ਫਰਿਆਦ ਤਾਂ ਅਸੀਂ ਕਈ ਵਾਰੀ ਕਰ ਲਈ ਜੀ।
ਨਹੀਂ, ਪਿਛਲੀਆਂ ਸਰਕਾਰਾਂ ਦਾ ਚਲੋ ਨਿਕੰਮੀਆਂ ਸਰਕਾਰਾਂ ਸੀ, ਆਪਾਂ ਕਹਿ ਦਿੰਦੇ ਸੀ।
ਆ ਹੁਣ ਚੇਅਰਮੈਨ ਸਾਹਿਬ ਨੂੰ ਅਸੀਂ ਮਿਲੇ ਸੀਗੇ, 15-20 ਦਿਨ ਹੋ ਗਏ।
ਜੀ।
ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਤੁਹਾਨੂੰ ਅਸੀਂ ਸ਼ੈੱਡ ਦੀ ਪ੍ਰਪੋਜ਼ਲ ਪਾ ਦਿੰਨੇ ਆ ਤੇ ਕੋਸ਼ਿਸ਼ ਕਰਕੇ ਤੁਹਾਨੂੰ ਸ਼ੈੱਡ ਪਵਾ ਦਿੰਨੇ ਆ।
ਜੀ। ਜੀ।
ਇਹ ਦੇਖੋ, ਹੁਣ ਨਵੇਂ ਚੇਅਰਮੈਨ ਸਾਹਿਬ ਨੂੰ ਮਿਲੇ ਸੀ ਅਸੀਂ, ਸ਼ਰਮਾ ਜੀ ਨੂੰ, ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਤੁਹਾਨੂੰ ਸ਼ੈੱਡ ਪਵਾ ਦਿੰਨੇ ਆ, ਚਾਰ ਦੀਵਾਰੀ ਕਰਾ ਦਿੰਨੇ ਆ।
ਜੀ। ਜੀ। ਜੀ, ਕੋਈ ਚੌਕੀਦਾਰ ਵਗੈਰਾ ਦਾ ਪ੍ਰਬੰਧ?
ਚੌਂਕੀਦਾਰ ਆ ਨਵੇਂ ਸਿਕਿਉਰਿਟੀ ਗਾਰਡ ਜਿਹੜੇ ਹੈਗੇ ਆ, ਇਹ ਰੱਖੇ ਆ ਜੀ, ਇਹ ਪਤਾ ਨਹੀਂ ਸਰਕਾਰ ਨੇ ਰੱਖੇ।
ਨਹੀਂ, ਸਰਕਾਰ ਨੇ ਨਹੀਂ, ਇਹ ਤਾਂ ਆੜ੍ਹਤੀਆਂ ਨੇ ਆਪਦੇ ਰੱਖੇ ਹੋਏ ਆ, ਪ੍ਰਾਈਵੇਟ ਰੱਖੇ ਹੋਏ ਆ, ਜਿਹੜੀਆਂ ਪਿੱਛੇ ਬੋਰੀਆਂ ਚੋਰੀ ਹੋ ਜਾਂਦੀਆਂ ਝੋਨੇ ਦੀਆਂ, ਯਾਨੀ ਕਿ ਉਹਦੀ ਖਾਤਰ ਰੱਖੇ ਹੋਏ ਆ ਇਹ ਤਾਂ।
ਸਰਕਾਰ ਦਾ ਕੋਈ ਚੌਂਕੀਦਾਰ ਨਹੀਂ ਹੁੰਦਾ।
ਸਰਕਾਰ ਦਾ ਚੌਕੀਦਾਰ ਨਹੀਂ ਹੈ ਇਹ, ਯਾਨੀ ਕਿ ਇਹ ਤਾਂ ਆੜ੍ਹਤੀਆਂ ਨੇ ਆਪਦੇ ਰੱਖੇ ਹੋਏ ਆ। ਹੋਰ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੁਸੀਂ?
ਅਸੀਂ ਤਾਂ ਕਹਿਣਾ ਚਾਹੁੰਦੇ ਵੀ ਸਾਨੂੰ ਜਿਹੜੀਆਂ ਫੈਸਿਲਿਟੀਆਂ ਦਿੱਤੀਆਂ ਜਾਣ।
ਜੀ।
ਜਿਵੇਂ ਆ ਮੀਂਹ ਪੈ ਜਾਂਦਾ, ਹੁਣ ਆਹ ਕੰਡਾ ਪਿਆ ਸਾਡਾ, ਜੇ ਚਾਰ ਕਣੀਆਂ ਪੈ ਗਈਆਂ 10,000 ਦਾ ਕੰਡਾ ਹੈ।
ਜੀ।
ਉਹ ਲਿਫਾਫੇ ਚੜਾ ਚੜਾ ਕੇ ਰੱਖਿਆ ਹੋਇਆ, ਵੇਖ ਲਓ।
ਜੀ।
ਇਹ ਮੁਸ਼ਕਲਾਂ ਤਾਂ ਜੀ ਬਹੁਤ ਦੇਰ ਦੀਆਂ ਚੱਲਦੀਆਂ ਪਈਆਂ।
ਜੀ।
ਸਰਕਾਰ ਇਹਨਾਂ ਵੱਲ ਧਿਆਨ ਹੀ ਨਹੀਂ ਦਿੰਦੀ ਪਈ। ਭਲਾ ਕੋਈ ਸਰਕਾਰ ਹੀ ਆ ਗਈ ਇੱਥੇ ਬਗੈਰ ਸ਼ੈੱਡ ਤੋਂ। ਸਭ ਤੋਂ ਵੱਡੀ ਗੱਲ ਹੈ ਮੰਡੀ ਹੈ, ਸਬਜ਼ੀ ਮੀਂਹ ਪੈ ਗਿਆ ਸਬਜ਼ੀ ਗਲ ਹੀ ਜਾਣੀ ਹੈ।
ਜੀ।
ਖੜਨ ਨੂੰ ਜਗ੍ਹਾ ਨਹੀਂ ਹੁੰਦੀ, ਜਦ ਕਿ ਇੱਥੇ ਪਿੱਛੇ ਜੇ ਕਿੰਨੇ ਮੀਂਹ ਆਏ, ਸਬਜ਼ੀ ਛੱਡ ਛੱਡ ਕੇ ਲੋਕ ਸ਼ੈੱਡਾਂ ਦੂਜੇ ਪਾਸੇ ਚਲੇ ਗਏ ਖੋਖਿਆਂ 'ਚ।
ਜੀ।
ਤਾਂ ਸਬਜ਼ੀ ਦੀ ਬਹੁਤ ਬਰਬਾਦੀ ਹੋਈ ਹੈ।
ਜੀ।
ਇਸ ਵੱਲ ਸਰਕਾਰ ਨੂੰ ਬਹੁਤ ਧਿਆਨ ਦੇਣ ਯੋਗ ਗੱਲ ਹੈ ਇਹ, ਕਿਉਂਕਿ ਇਹ ਜੋ ਸਬਜ਼ੀ ਹੈ ਹਰ ਇੱਕ ਗਰੀਬ ਮਾਲੀ ਦੀ ਹੈ, ਗਰੀਬ ਕਿਸਾਨ ਦੀ ਹੈ, ਛੋਟੀ ਥੋੜੀ ਸਬਜ਼ੀ ਹੁੰਦੀ ਹੈ ਔਰ ਉਹਦੀ ਕੋਈ ਵੈਲਿਊ ਨਹੀਂ ਪੈਂਦੀ ਉਸ ਤੋਂ ਬਾਅਦ।
ਜੀ।
ਤੇ ਸਰਕਾਰ ਇਸ ਵੱਲ ਬਹੁਤ ਜ਼ਿਆਦਾ ਧਿਆਨ ਦੇਵੇ। ਦੂਜੀ ਗੱਲ ਹੈ, ਇਹਦਾ ਜਿਹੜਾ ਫੜ ਹੈ, ਇਹਦੀ ਰੋਜ਼ ਸਫਾਈ ਸਰਕਾਰ ਨੂੰ ਖੁਦ ਕਰਵਾਉਣੀ ਚਾਹੀਦੀ ਹੈ, ਮਾਰਕੀਟ ਕਮੇਟੀ ਨੂੰ ਕਰਵਾਉਣੀ ਚਾਹੀਦੀ ਹੈ, ਕਿਉਂਕਿ ਇੱਥੇ ਇਹ ਆ ਕੇ ਬੈਠਦੇ ਹੈ, ਇਹਦੀ ਮਾਰਕੀਟ ਫੀਸ ਆਏ ਰੋਜ਼ ਦੀ ਰੋਜ਼ ਸਭ ਨੂੰ ਭਰੀ ਜਾਂਦੀ ਹੈ।
ਜੀ।
ਔਰ ਉਹ ਮਾਰਕੀਟ ਕਮੇਟੀ ਲੈਂਦੀ ਹੈ, ਪਰ ਸਫਾਈ ਇਹਨਾਂ ਨੂੰ ਖੁਦ ਕਰਨੀ ਪੈਂਦੀ ਹੈ, ਜਦ ਕਿ ਇਹ ਕੰਮ ਮਾਰਕੀਟ ਕਮੇਟੀ ਦਾ ਵੀ ਜੋ ਸ਼ਾਮ ਨੂੰ ਇਹਦੀ ਫੜ ਦੀ ਸਫਾਈ ਹੋਣੀ ਚਾਹੀਦੀ ਹੈ, ਤਾਂ ਜੋ ਇਹਦੇ ਤੇ ਬਿਮਾਰੀ ਵੀ ਨਾ ਫੈਲੇ।
ਜੀ।
ਔਰ ਜੇ ਖਾਣ ਵਾਲੀ ਚੀਜ਼ ਹੈ ਇਹਦੀ, ਮਤਲਬ ਕਿ ਆਪਾਂ ਨੂੰ ਇਹ ਵੀ ਨਾ ਮਹਿਸੂਸ ਹੋਵੇ ਆਪਾਂ ਗੰਦ ਚੋਂ ਚੱਕ ਕੇ ਲਿਆਂਦਾ, ਜਦ ਕਿ ਆਪਣਾ ਇਹ ਜੀਵ।
ਜੀ।
ਜੋ ਫੀਸ ਲੈ ਰਹੇ ਆ, ਸਫਾਈ ਵੱਲ ਇਹਨਾਂ ਦਾ ਧਿਆਨ ਨਹੀਂਗਾ, ਫੀਸ ਪੂਰੀ ਲੈ ਰਹੇ ਆ ਸਾਥੋਂ।
ਫੀਸ ਤਾਂ ਲੈ ਹੀ ਰਹੇ ਸਰ।
ਜੀ।
ਫੀਸ ਤਾਂ ਲੈਂਦੇ ਹੀ ਆ। ਪਰ
ਫੀਸ ਨਹੀਂ, ਫੀਸ ਵਾਲੇ ਨਹੀਂ ਕਹਿੰਦੇ ਵੀ ਅਸੀਂ ਅੱਜ ਜਾਂਦੇ ਨਹੀਂ, ਫੀਸ ਲੈਣ ਆ ਜਾਂਦੇ ਆ, ਸਫਾਈ ਵਾਲੇ ਨਹੀਂ।
ਫੀਸ ਤਾਂ ਲੈਂਦੇ ਹੀ ਆ ਸਰ, ਫੀਸ ਤਾਂ ਲੈਂਦੇ ਹੀ ਆ।
ਜੀ।
ਫੀਸ ਤਾਂ ਲੈਂਦੇ ਹੀ ਆ।
ਜੀ।
ਪਰ ਸਾਰਿਆਂ ਨਾਲੋਂ ਵੱਡੀ ਗੱਲ ਵੇਖੋ, ਉਹ ਗੰਦ ਪਿਆ ਜਿਵੇਂ ਆ ਹੁਣ ਆਹ ਪਿਆ, ਆਹ ਪਿਆ।
ਮੈਂ ਵੇਖਿਆ ਉਹ ਸਬਜ਼ੀ ਜਿਹੜੀ ਅਸੀਂ
ਇਹਨਾਂ ਚੀਜ਼ਾਂ ਦਾ ਮਤਲਬ ਕਿ ਪਤਾ ਕੀ ਹੈ, ਸ਼ਾਮ ਨੂੰ ਜਿਵੇਂ ਹੁਣ ਇਹ 2 ਘੰਟੇ ਇਹਨਾਂ ਦੀ ਸਬਜ਼ੀ ਦਾ ਕੰਮ ਆ, ਉਸ ਤੋਂ ਬਾਅਦ ਦੁਪਹਿਰ ਬਾਅਦ ਸ਼ਾਮ ਨੂੰ ਇਹਦੀ ਸਫਾਈ ਹੋਵੇ।
ਜੀ। ਜੀ।
ਆਖਰ ਦੁਬਾਰਾ ਆ ਕੇ ਇੱਥੇ ਬੈਠਣਾ ਜੀ, ਹਰ ਇੱਕ ਬੰਦੇ ਨੇ ਬੈਠਣਾ, ਇੱਕ ਚੀਜ਼ ਉਤਰਨੀ ਹੈ।
ਜੀ।
ਇਹਦੇ ਵੱਲ ਮਤਲਬ ਕਮੇਟੀਆਂ ਵੱਲੋਂ ਕੋਈ ਧਿਆਨ ਨਹੀਂ।
ਨਹੀਂ, ਤੁਸੀਂ ਚੇਅਰਮੈਨ ਨੂੰ ਮਿਲੇ?
ਚੇਅਰਮੈਨ ਆਪ ਖੁਦ ਆ ਕੇ ਗਏ,
ਜੀ, ਕੀ ਕਹਿੰਦੇ?
ਕਹਿੰਦੇ ਸ਼ੈੱਡ ਪੈ ਜਾਊਗਾ।
ਗੱਲਾਂ ਜਦੋਂ ਨਾ ਕਿਤੇ ਗੱਲਾਂ 'ਚ ਹੀ ਪਏ, ਪਿਛਲੀਆਂ ਸਰਕਾਰਾਂ ਨੇ ਗੱਲਾਂ 'ਚ ਪਾ ਦਿੱਤੀਆਂ।
ਤੇ ਗੱਲਾਂ 'ਚ ਹੀ ਪਿਆ ਜੀ, ਹਜੇ ਤੱਕ ਤਾਂ ਗੱਲਾਂ 'ਚ ਹੀ ਪਿਆ। ਮੈਂ ਖੁਦ ਚੇਅਰਮੈਨ ਰਿਹਾ ਮਾਰਕੀਟ ਕਮੇਟੀ ਦਾ।
ਚੇਅਰਮੈਨ ਸੁਣ ਲਓ ਕਿ ਜੀ।
ਮੈਂ 6-7 'ਚ ਮੈਂ ਖੁਦ ਜੈਤੋ ਚੇਅਰਮੈਨ ਸੀ ਮਾਰਕੀਟ ਕਮੇਟੀ ਜੈਤੋ ਦਾ।
ਜੀ, ਇਹੀ ਹਾਲ ਹੁੰਦਾ ਸਾਰੇ ਚੇਅਰਮੈਨਾਂ 'ਚ। ਇਹੀ ਜੀ।
ਉਵੇਂ ਮੰਡੀ ਇੱਥੇ ਨਹੀਂ ਸੀ ਵੈਸੇ, ਮੰਡੀ ਅੰਦਰ ਸੀ, ਉੱਥੇ ਸ਼ੈੱਡ ਪੈ ਵੀ ਨਹੀਂ ਸਕਦਾ ਸੀ।
ਜੀ। ਜੀ।
ਪਰ ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹ ਹੈ ਵੀ ਹੁਣ ਇਹ ਤਾਂ ਜਗ੍ਹਾ ਬਣਾਈ ਹੋਈ ਮੰਡੀ ਦੀ ਹੈ, ਸਬਜ਼ੀ ਮੰਡੀ ਦੀ ਹੈ ਸਾਰੀ ਜਗ੍ਹਾ ਇੰਨੀ ਇੰਨੀ ਹੈ।
ਮੰਡੀ ਦੀ ਫੜ ਚਣੇ ਹੋਏ ਆ ਇੱਥੇ ਮੰਡੀ ਦੇ, ਜਾਣੀ ਕਿ
ਇਹ ਪੱਕਾ ਜੀ ਸਬਜ਼ੀ ਮੰਡੀ ਵਾਸਤੇ ਅਲਾਟਡ ਹੈ ਇਹ।
ਜੀ।
ਇਹ 'ਚ ਅਸੀਂ ਆ ਜਿਹੜੇ ਫਸਲ ਲਹਿੰਦੀ ਹੈ, ਇਹ ਤਾਂ ਐ ਜੇ ਮਜਬੂਰੀ ਹੈ ਵੀ ਜਦੋਂ ਜਗ੍ਹਾ ਨਹੀਂ ਹੁੰਦੀ ਤਾਂ ਲਹਿੰਦੀ ਹੈ।
ਜੀ। ਜੀ।
ਪਰ ਚਲੋ ਉਹ ਵੀ ਇੱਕ ਕਿਸਾਨ ਦੀ ਫਸਲ ਆ, ਕਿਤੇ ਤਾਂ ਲਾਹੁਣੀ ਪੈਣੀ ਹੈ ਜੀ।
ਜੀ।
ਲਹਿ ਗਈ, ਤੁਲ ਗਈ, ਪਰ ਹੁਣ ਜਿਹੜਾ ਜਿਵੇਂ ਵਿਹਲੀ ਹੋਈ ਹੈ ਮੰਡੀ, ਫਸਲ ਚੱਕੀ ਗਈ, ਤਾਂ ਇਹਦੀ ਸਫਾਈ ਵੱਲ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ। ਇਹ ਤਾਂ ਬਿਮਾਰੀਆਂ, ਡੇਂਗੂ ਹੈ, ਤੁਹਾਡੇ ਸਾਹਮਣੇ 100 ਤਰ੍ਹਾਂ ਦੀਆਂ ਬਿਮਾਰੀਆਂ ਚੱਲਦੀਆਂ ਜੀ। ਜੇ ਸਫਾਈ ਹੋਵੇ ਤਾਂ ਥੋੜ੍ਹਾ ਜਿਹਾ ਇਹਦੇ 'ਤੇ ਫਰਕ ਪੈਂਦਾ।
ਜੀ।
ਹਾਂਜੀ, ਅਸੀਂ ਆੜ੍ਹਤੀਆ ਐਸੋਸੀਏਸ਼ਨ ਤੇ ਕਿਸਾਨ ਯੂਨੀਅਨ, ਜੇਕਰ ਇੱਥੇ ਸ਼ੈੱਡ ਨਹੀਂ ਬਣਦਾ, ਇੱਥੇ ਸਫਾਈ ਨਹੀਂ ਹੁੰਦੀ, ਸਰਕਾਰੀ ਬੋਲੀ ਨਹੀਂ ਹੋਣ ਲੱਗਦੀ, ਤਾਂ ਅਸੀਂ ਮਾਰਕੀਟ ਕਮੇਟੀ ਨਾਲ ਆੜ੍ਹਤੀਆਂ ਤੋਂ ਫੀਸ ਦਵਾਉਣ ਦੇਣੀ। ਅੱਜ ਅਸੀਂ ਸਾਰਾ ਸਰਕਾਰੀ ਜੋ ਇੱਥੋਂ ਜਾਂਦੀ ਹੈ ਫੀਸ ਬੰਦ ਕਰਵਾ ਦਿਆਂਗੇ, ਤਾਂ ਇਹਦੀ ਜ਼ਿੰਮੇਵਾਰ ਸਰਕਾਰ ਹੋਊਗੀ ਜੇਕਰ ਉਹਨੇ ਸਹੂਲਤਾਂ ਨਾ ਦਿੱਤੀਆਂ।
ਜੀ।
ਆਉਂਦੀ 1 ਤਰੀਕ ਤੋਂ ਬਾਅਦ ਕਿਸਾਨ ਯੂਨੀਅਨ ਇਹ ਚੀਜ਼ਾਂ ਤੇ ਪੂਰੀ ਗੌਰ ਕਰਕੇ ਇਹਨਾਂ ਦੀ ਮਾਰਕੀਟ ਕਮੇਟੀ ਜਿਹੜੀ ਫੀਸ ਆ ਉਹ ਬੰਦ ਕਰਵਾਵਾਂਗੇ ਜੇਕਰ ਇਹ ਸਹੂਲਤਾਂ ਨਾ ਹੋਈਆਂ।
ਜੀ। ਜੀ।
ਸਾਡੀ ਯੂਨੀਅਨ ਵੱਲੋਂ ਸਰਕਾਰ ਨੂੰ ਚੇਤਾਵਨੀ ਜਾਂ ਸਮਝੋ ਜਾਂ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਕੋਈ ਅਸੀਂ ਚੇਤਾਵਨੀ ਕਹਿ ਸਕਦੇ ਹਾਂ, ਚੇਤਾਵਨੀ ਆ ਸਰਕਾਰ ਨੂੰ ਇਹ।
ਜੀ। ਜੀ। ਭਾਰਤੀ ਕਿਸਾਨ ਯੂਨੀਅਨ ਦੇ ਆਗੂ ਸਾਡੇ ਨਾਲ ਗੁਰਜੀਤ ਸਿੰਘ ਜਿੱਤ ਗਿੱਲ ਨੇ। ਇਹ ਕਹਿੰਦੇ ਜੇਕਰ ਮੰਡੀ ਦੇ ਵਿੱਚ ਸਫਾਈ ਨਾ ਹੋਈ, ਨਾ ਹੋਰ ਪ੍ਰਬੰਧ ਹੋਏ ਬਾਥਰੂਮ ਦਾ ਜਾਂ ਹੋਰ ਫਲੱਸ਼ਾਂ ਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਫੀਸ ਲੈਂਦੀ ਹੈ ਮਾਰਕੀਟ ਕਮੇਟੀ, ਨਾ ਤਾਂ ਉਹ ਫੀਸ ਦਿੱਤੀ ਜਾਊਗੀ। ਤੇ ਇਹਦੇ ਵਿੱਚ ਜਾਣੀ ਕਿ ਇਹ ਕਿਸਾਨ ਹੁਣ ਕਹਿੰਦੇ ਅਸੀਂ ਪੂਰੇ ਐਕਸ਼ਨ ਲਵਾਂਗੇ। ਸਬਜ਼ੀ ਮੰਡੀ ਵਿੱਚ ਕਿਸਾਨਾਂ ਤੇ ਵਪਾਰੀਆਂ ਨੂੰ ਆ ਰਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਿਛਲੇ ਦਿਨੀ ਕਿਸਾਨਾਂ ਨੇ ਜਾਣੀ ਕਿ ਉੱਥੇ ਆਪਦੀਆਂ ਵਾਈਟ ਦਿੱਤੀ ਸੀਗੀ, ਜਿਹੜੇ ਇੱਥੇ ਮੰਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸਹੂਲਤ ਨਹੀਂ, ਬਾਥਰੂਮ ਨਹੀਂ ਹੈ ਨੀਗਾ, ਸਫਾਈ ਦਾ ਪ੍ਰਬੰਧ ਹੈ ਨੀਗਾ, ਇੱਥੇ ਲਾਈਟ ਦਾ ਪ੍ਰਬੰਧ ਹੈ ਨੀਗਾ, ਇੱਥੇ ਜਾਣੀ ਕਿ ਚਾਰ ਦੀਵਾਰੀ ਹੈ ਨੀਗੀ, ਕੋਈ ਸ਼ੈੱਡ ਦਾ ਪ੍ਰਬੰਧ ਨਹੀਂ। ਇਸ ਜਾਣਕਾਰੀ ਦੇ ਨਾਲ ਹੀ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਚੇਅਰਮੈਨ ਡਾਕਟਰ ਲਛਮਣ ਸਿੰਘ ਭਗਤੂਆਣਾ ਸਾਡੇ ਨਾਲ ਨੇ, ਪੂਰੀ ਜਾਣਕਾਰੀ ਲਵਾਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸੱਚ ਦੀ ਆਵਾਜ਼ ਦਾ ਮੈਂ ਧੰਨਵਾਦ ਜੀ।
ਤੇ ਜਿਹੜੀ ਗੱਲ ਤੁਸੀਂ ਕਹੀ ਆ ਜੀ ਸਬਜ਼ੀ ਮੰਡੀ ਦੀ, ਸਬਜ਼ੀ ਮੰਡੀ ਨੂੰ ਮੈਨੂੰ ਇੱਥੇ ਲਗਭਗ 3 ਕੁ ਮਹੀਨੇ ਹੋ ਗਏ ਮਾਰਕੀਟ ਕਮੇਟੀ ਦੇ ਚੇਅਰਮੈਨ ਬਣੇ ਨੂੰ। ਮੈਂ ਸਭ ਤੋਂ ਪਹਿਲਾਂ ਜਦੋਂ ਹੁਣ ਝੋਨੇ ਦਾ ਸੀਜ਼ਨ ਚੱਲਿਆ ਸੀਗਾ, ਜਿੰਨੇ ਵੀ ਸਬਜ਼ੀ ਮੰਡੀ ਦੇ ਆੜ੍ਹਤੀਏ ਆ ਜਾਂ ਕੋਈ ਬਾਹਰੋਂ ਦੂਰੋਂ ਨੇੜੇ ਆਉਂਦਾ, ਮੈਨੂੰ ਉਹਨਾਂ ਦੀਆਂ ਕੁਛ ਸਮੱਸਿਆਵਾਂ ਦਾ ਪਤਾ ਲੱਗਿਆ। ਮੈਂ ਉਹਨਾਂ ਦੀਆਂ ਸਮੱਸਿਆਵਾਂ ਸੁਣਨ ਲਈ ਗਿਆ, ਪਰ ਮੈਨੂੰ ਉਹਨਾਂ ਦਾ ਕੋਈ ਪ੍ਰਧਾਨ ਨਹੀਂ ਦਿਖਿਆ। ਕਿਉਂਕਿ ਜਦੋਂ ਕੋਈ ਉਹਨਾਂ ਦਾ ਮੁੱਖ ਬੰਦਾ ਹੋਊਗਾ, ਉਹਦੇ ਨਾਲ ਮੈਂ ਗੱਲ ਕਰੂੰਗਾ, ਉਹ ਮੇਰੇ ਨਾਲ ਰਾਬਤਾ ਕਾਇਮ ਕਰੂਗਾ ਤੇ ਫਿਰ ਵੀ ਮੈਂ ਸਬਜ਼ੀ ਮੰਡੀ ਦੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਦਾ ਹੱਲ ਕਰੂ। ਫਿਰ ਮੈਂ ਉਹਨਾਂ ਦੀ ਜਿਹੜੀ ਸਬਜ਼ੀ ਮੰਡੀ ਦੇ ਵਿਕਰੇਤਾ ਬੁਲਾਏ, ਉਹਨਾਂ ਦੇ ਵਿਕਰੇਤਾ ਬੁਲਾ ਕੇ ਉਹਨਾਂ ਦਾ ਮੈਂ ਇੱਕ ਪ੍ਰਧਾਨ ਚੁਣਿਆ। ਪ੍ਰਧਾਨ ਸਾਹਿਬ ਨੂੰ ਮੈਂ ਕਿਹਾ ਵੀ ਜੋ ਵੀ ਤੁਹਾਡੀਆਂ ਮੰਡੀ ਦੀਆਂ ਸਮੱਸਿਆਵਾਂ ਉਹ ਮੇਰੇ ਕੋਲੇ ਲੈ ਕੇ ਆਓ ਤੇ ਮੈਂ ਤੁਹਾਡੀਆਂ ਸਮੱਸਿਆਵਾਂ ਦਾ ਮਾਰਕੀਟ ਕਮੇਟੀ ਦੇ ਵੱਲੋਂ ਮਸਲਾ ਹੱਲ ਕਰੂੰਗਾ। ਰਹੀ ਗੱਲ ਚਾਰ ਦੀਵਾਰੀ ਦੀ, ਚਾਰ ਦੀਵਾਰੀ ਦਾ ਮੇਰੇ ਪਹਿਲਾਂ ਹੀ ਧਿਆਨ 'ਚ ਆ। ਮੈਂ ਲਿਖ ਕੇ ਭੇਜਿਆ ਹੋਇਆ ਸਾਡੇ ਮੰਡੀਕਰਨ ਬੋਰਡ ਨੂੰ, ਬਰਸਟ ਸਾਹਿਬ ਜੀ ਨੂੰ ਮੈਂ ਆਪ ਵੀ ਮਿਲ ਕੇ ਆਇਆ। ਇਹਨਾਂ ਦੇ ਇਕੱਲਾ ਚਾਰ ਦੀਵਾਰੀ ਦਾ ਨਹੀਂ, ਮੈਂ ਸ਼ੈੱਡ ਦਾ ਵੀ ਕਰ ਰਿਹਾ ਜੀ ਇਹਨਾਂ ਦਾ। ਹਾਂ, ਮੈਂ ਕਿਉਂਕਿ ਸਬਜ਼ੀ ਅਸੀਂ ਵੀ ਖਾਣੀ ਆ, ਹਰ ਇੱਕ ਵਰਗ ਦੇ ਲੋਕਾਂ ਨੇ ਖਾਣੀ ਆ, ਸਾਡਾ ਬਹੁਤ ਧਿਆਨ ਆ ਸਾਫ਼ ਸੁਥਰੀ ਜਗ੍ਹਾ ਹੋਵੇ ਤੇ ਸਾਡੇ ਲੋਕਾਂ ਦੀ ਸਿਹਤ ਦਾ ਵੀ ਧਿਆਨ ਹੋਵੇ।
ਇੱਕ ਉੱਥੇ ਜਾਣੀ ਕਿ ਗੰਦਗੀ ਦੇ ਤੁਸੀਂ ਜਾ ਕੇ ਵੇਖਿਓ, ਕਦੇ ਸੁਬਾਹ ਵੇਲੇ ਜਾਇਓ, ਗੰਦਗੀ ਦੇ ਬਹੁਤ ਵੱਡੇ ਵੱਡੇ ਜਾਣੀ ਕਿ ਢੇਰ ਲੱਗੇ ਪਏ ਨੇ। ਜਿਹੜੀਆਂ ਆਵਾਰਾ ਪਸ਼ੂ ਆ ਉੱਥੇ ਰਾਤ ਨੂੰ ਜਾਣੀ ਕਿ ਗੋਹਾ ਕਰਦੇ ਆ, ਹੋਰ ਜਿਹੜਾ ਉੱਥੇ ਜਾਣੀ ਕਿ ਮਲਬਾ ਰਹਿ ਜਾਂਦਾ ਉੱਥੇ ਇਕੱਠਾ ਕੀਤਾ ਜਾਂਦਾ, ਉੱਥੇ ਚੱਕਣ ਵਾਲਾ ਕੋਈ ਨਹੀਂ ਪਹੁੰਚਦਾ ਸਫਾਈ ਸੇਵਕ। ਕੀ ਕਾਰਨ ਹੈ? ਸਫਾਈ ਸੇਵਕਾਂ ਦੀ ਕਮੀ ਹੈ ਜਾਂ ਉੱਧਰ ਕਿਸੇ ਦਾ ਧਿਆਨ ਹੀ ਨਹੀਂਗਾ?
ਦੇਖੋ ਜੀ, ਜਿਹੜੀ ਸਬਜ਼ੀ ਮੰਡੀ ਆ, ਅਸੀਂ ਪਹਿਲਾਂ ਸ਼ਹਿਰ ਦੇ ਵਿੱਚ ਗੰਦਗੀ ਦਾ ਢੇਰ ਜਦੋਂ ਹੁੰਦੀ ਨਾ ਸਬਜ਼ੀ ਮੰਡੀ ਬਾਜ਼ਾਰ ਦੇ ਵਿੱਚ ਹੁੰਦੀ ਸੀਗੀ, ਚਾਈਨਾ ਬਾਜ਼ਾਰ ਦੇ ਵਿੱਚ ਹੁੰਦੀ ਸੀ ਇਹ ਸਬਜ਼ੀ ਮੰਡੀ। ਅਸੀਂ ਇਸੇ ਲਈ ਉਦੋਂ ਸਰਕਾਰਾਂ ਨੇ ਵੀ ਮੰਡੀ ਦੇ ਵਿੱਚ ਗੰਦਗੀ ਦਾ ਢੇਰ ਲੱਗਦਾ ਤੇ ਬਾਹਰ ਲਈ ਜਾਵੇ, ਪਰ ਕੁਛ ਪਰਸੈਂਟ ਸਾਡੇ ਜਿਹੜੇ ਸਬਜ਼ੀ ਵੇਚਣ ਵਾਲੇ ਆਉਂਦੇ ਆ ਜਾਂ ਸਬਜ਼ੀ ਵਿਕਰੇਤਾ ਹੁੰਦੇ ਆ, ਉਹਨਾਂ ਨੂੰ ਵੀ ਸੋਚਣਾ ਚਾਹੀਦਾ। ਉਹ ਪੱਤੇ ਤੋੜ ਤੋੜ ਕੇ ਜਿਹੜੇ ਸਬਜ਼ੀ ਦੇ ਉੱਥੇ ਢੇਰ ਲਾ ਦਿੰਦੇ ਆ, ਉਹਨਾਂ ਨੂੰ ਕੁਛ ਆਪਦਾ ਵੀ ਆਲਾ ਦੁਆਲਾ ਸਾਫ਼ ਰੱਖਣਾ ਚਾਹੀਦਾ, ਇਕੱਲਾ ਨਿਰਾ ਪੂਰਾ ਸਰਕਾਰਾਂ ਤੇ ਵੀ ਨਹੀਂ ਰਹਿਣਾ ਚਾਹੀਦਾ।
ਉਹ ਤਾਂ ਇਹ ਵੀ ਕਹਿ ਰਹੇ ਨੇ ਅਸੀਂ ਫੀਸ ਕਾਹਦੀ ਦਿੰਦੇ ਆ ਜੇ ਸਾਨੂੰ ਕੋਈ ਉੱਥੇ ਜਿਹੜੇ ਹੁਣ ਤੁਸੀਂ ਗੱਲ ਕਹਿੰਦੇ ਹੋ, ਸਫਾਈ ਤਾਂ ਮੰਡੀ ਦੇ ਜਿਹੜੇ ਵਰਕਰ ਹੁੰਦੇ ਆ ਉਹਨਾਂ ਨੇ ਕਰਨੀ ਹੁੰਦੀ ਹੈ। ਜੇ ਹੁਣ ਆਪਾਂ ਫੂਸ ਦੀ ਗੱਲ ਕਰੀਏ, ਮੰਡੀ ਦੇ ਵਿੱਚ ਫਾਲਤੂ ਜਿਹੜੀ ਚੀਜ਼ ਸਿੱਟ ਜਾਂਦੇ ਆ, ਉਹ ਤਾਂ ਤੁਹਾਡੇ ਜਿਹੜੇ ਰੱਖੇ ਆ ਸੇਵਾਦਾਰ ਉਹਨਾਂ ਨੇ ਸਫਾਈ ਕਰਨੀ, ਕਿਸਾਨ ਤਾਂ ਸਫਾਈ ਨਹੀਂ ਕਰਕੇ ਦੇਊਗਾ।
ਬਾਕੀ ਰਹੀ ਗੱਲ ਦੂਜੀ ਜੀ, ਜਿਹੜੀ ਤੁਸੀਂ ਪਰਚੀ ਦੀ ਗੱਲ ਹੈ, ਪਰਚੀ ਇਕੱਲੀ ਕੋਟਕਪੂਰੇ ਕੱਟੀ ਜਾਂਦੀ।
ਇੱਥੇ ਫੀਸ ਉਹ ਕਹਿੰਦੇ ਸਾਤੋਂ ਪੂਰੀ ਲਈ ਜਾਂਦੀ ਹੈ, ਮਾਰਕੀਟ ਕਮੇਟੀ ਦੀ ਫੀਸ ਹੈ ਨਾ।
ਮਾਰਕੀਟ ਕਮੇਟੀ ਦੀ ਫੀਸ ਲਈ ਜਾਂਦੀ ਆ। ਜਿਹੜੀ ਦੂਜੀ ਫੀਸ ਆ ਨਾ, ਜਿਵੇਂ ਅਸੀਂ ਇਹਨਾਂ ਤੋਂ ਜਿਵੇਂ ਜਿਹੜੀ ਫੀਸ ਆ ਕੋਟਕਪੂਰੇ ਤੋਂ ਲੈ ਕੇ ਆਉਂਦਾ, ਬਾਕੀ ਬਹੁਤ ਸਬਜ਼ੀ ਨੇੜੇ ਤੇੜੇ ਆਉਂਦੀ, ਅਸੀਂ ਕੋਈ ਫੀਸ ਨਹੀਂ ਲੈਂਦੇ ਜਿਹੜੀ ਆਮ ਕਿਸਾਨ ਦੇ ਖੇਤ ਦੇ ਵਿੱਚ ਆਉਂਦੀ ਹੈ।
ਜੀ। ਇੱਕ ਕੋਈ ਪਾਣੀ ਦਾ ਪ੍ਰਬੰਧ ਵੀ ਹੈ ਨਹੀਂਗਾ, ਕੋਈ ਬਾਥਰੂਮ ਦਾ ਪ੍ਰਬੰਧ ਨਹੀਂਗਾ, ਕੁਛ ਲਾਈਟ ਦਾ ਪ੍ਰਬੰਧ ਹੈ ਨਹੀਂਗਾ, ਕੁਛ ਵੀ ਪ੍ਰਬੰਧ ਨਹੀਂ। ਸਾਰਿਆਂ 'ਚ ਕੁਛ ਤਾਂ ਹੋਵੇ ਮਾੜਾ ਮੋਟਾ।
ਹਾਂ, ਮੈਂ ਉਹਨਾਂ ਸਬਜ਼ੀ ਵਿਕਰੇਤਾ ਨਾਲ, ਕਿਸਾਨਾਂ ਨਾਲ ਮੈਂ ਵਾਅਦਾ ਕਰਦਾ, ਮੈਂ ਜਲਦੀ ਤੋਂ ਜਲਦੀ ਜਿਹੜਾ ਉਹਨਾਂ ਦਾ ਬਾਥਰੂਮ ਆ ਤੇ ਲਾਈਟ ਦਾ ਪ੍ਰਬੰਧ ਕਰਕੇ ਦੇਊਂਗਾ।
ਉਹ ਕਹਿ ਰਹੇ ਆ ਵੀ ਜਿਹੜਾ ਪਿਛਲੀਆਂ ਸਰਕਾਰਾਂ 'ਚ ਹੋ ਰਿਹਾ ਸੀ ਸਾਡੇ ਨਾਲ ਹੁਣ ਫੇਰ ਨਾ ਹੋ ਜੇ।
ਇਹੋ ਜਿਹਾ ਕੁਛ ਤਾਂ ਨਹੀਂ ਵੀ ਲਾਰਾ ਰੱਖਿਆ?
ਜਦੋਂ ਡਰ ਮੂਹਰੇ ਕਹਿੰਦੇ ਭੂਤ ਨੱਚਦੇ ਹੁੰਦੇ ਆ, ਉਹਨਾਂ ਦੇ ਮੁਤਾਬਕ ਤਾਂ ਪਹਿਲਾਂ ਸਰਕਾਰਾਂ ਵਾਲੇ ਸਾਡੇ ਤੇ, ਪਰ ਸਾਡੇ ਮਾਨ ਸਾਹਿਬ ਆ ਜਿਹੜੇ, ਉਹ ਕਦੇ ਲਾਰਾ ਨਹੀਂ ਲਾਉਂਦੇ। ਅਸੀਂ ਮਾਨ ਸਾਹਿਬ ਦੇ ਇੱਕ ਕਾਰਕੁਨ ਆ, ਅਸੀਂ ਕਦੇ ਵੀ ਮਾਨ ਸਾਹਿਬ ਦੀ ਜਿਹੜੀ ਹੈ ਅੱਖਾਂ ਦੀਆਂ ਨਮੋਸ਼ੀ ਨਹੀਂ ਆਉਣ ਦੇਵਾਂਗੇ। ਅਸੀਂ ਦਿਨੋਂ ਦਿਨ ਰਾਤ ਮਿਹਨਤ ਕਰਕੇ ਜਿਹੜਾ ਵੀ ਲੋਕਾਂ ਦੀ ਮੰਗ ਆ ਉਹਦੇ ਨਾਲ ਖਰਾ ਉਤਰਾਂਗੇ।
ਇਹ ਸਨ ਡਾਕਟਰ ਲక్ష్ਮਣ ਸਿੰਘ ਭਗਤੋ ਨੇ ਚੇਅਰਮੈਨ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਕੁਝ ਮੰਡੀ ਦੇ ਵਿੱਚ ਕੰਮ ਅਧੂਰੇ ਪਏ ਨੇ ਉਹ ਜਲਦੀ ਤੋਂ ਜਲਦੀ ਕੀਤੇ ਜਾ ਰਹੇ ਨੇ। ਜਿਹੜਾ ਅਸੀਂ ਗੱਲ ਕਹਿੰਦੇ ਆ ਉਹ ਪੂਰੀ ਕਰਦੇ ਆ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਅਵਤਾਰ ਸਿੰਘ ਜੀ ਤਾਰਾ, ਫਿਰ ਮਿਲਦੇ ਆ, ਧੰਨਵਾਦ।